ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਛੋਟਾ ਜਿਹਾ ਸਵਾਲ ਸੀਗਾ, ਜੇ ਅਸੀਂ ਓਪਨ ਵਰਕ ਪਰਮਿਟ ਤੇ ਆ ਜਾਂਦੇ ਆ ਜਾਂ ਇੱਥੇ ਆ ਕੇ ਸਾਨੂੰ ਕੰਪਨੀ ਕੰਮ ਨਹੀਂ ਦਿੰਦੀ, ਸਾਡਾ ਕੰਪਨੀ ਦੌੜ ਜਾਂਦੀ ਹੈ ਜਾਂ ਕੰਮ ਹੀ ਨਹੀਂ ਦਿੱਤਾ ਜਾਂ ਕੰਪਨੀ ਦਾ ਲਾਇਸੈਂਸ ਕੈਂਸਲ ਹੋ ਜਾਂਦਾ ਆ, ਕੀ ਸਾਨੂੰ ਅ, ਕੋਈ ਹੋਰ ਕੰਪਨੀ ਸਪਾਂਸਰ ਕਰ ਸਕਦੀ ਹੈ ਜਾਂ ਕਿਤੇ ਹੋਰ ਕਿਸੇ ਕੰਪਨੀ ਦੇ ਵਿੱਚ ਅਸੀਂ ਜਾ ਸਕਦੇ? ਦੇਖੋ, ਬਹੁਤ ਔਖਾ ਆ। ਪਹਿਲੀ ਗੱਲ ਤਾਂ ਜੇ ਤੁਸੀਂ ਪੰਜਾਬ ਤੋਂ ਹੀ work permit, open work permit ਲਵਾ ਕੇ ਆਉਂਦੇ ਆ ਤੇ ਇੱਥੇ ਕਿਸੇ ਵੀ ਕੰਪਨੀ 'ਚ ਕੰਮ ਨਹੀਂ ਕਰ ਸਕਦੇ ਤੁਸੀਂ, ਤੁਹਾਨੂੰ ਸਪਾਂਸਰ ਲੈਣੀ ਪੈਣੀ ਆ। ਅੱਜ ਕੱਲ੍ਹ ਸਪਾਂਸਰਾਂ ਵੀ ਬਹੁਤ ਔਖੀਆਂ ਮਿਲਦੀਆਂ ਆ ਤੇ ਔਰ ਸਪਾਂਸਰਾਂ ਦੇ ਰੇਟ ਵੀ ਬਹੁਤ ਜ਼ਿਆਦਾ ਹਾਈ ਆ, ਯੂਕੇ ਤੋਂ ਯੂਕੇ, ਨਾ ਕਿ ਯੂਕੇ ਤੋਂ ਆਊਟ ਆਫ ਕੰਟਰੀ, ਯੂਕੇ ਤੋਂ ਯੂਕੇ। ਔਰ ਅ, ਦੂਜੀ ਗੱਲ ਇਹ ਆ ਕਿ ਇੱਥੇ ਜੇ ਆ ਕੇ ਤੁਹਾਡੀਆਂ ਕੰਪਨੀਆਂ ਬੰਦ ਹੋ ਜਾਂਦੀਆਂ, ਲਾਇਸੈਂਸ ਕੈਂਸਲ ਹੋ ਜਾਂਦੇ ਜਾਂ ਕੰਪਨੀ ਤੁਹਾਨੂੰ ਕੰਮ ਹੀ ਨਹੀਂ ਦਿੰਦੀ, ਕੰਪਨੀ ਚੱਲਦੀ ਪਈ ਆ ਪਰ ਕੰਪਨੀ ਤੁਹਾਨੂੰ ਕੰਮ ਨਹੀਂ ਦੇ ਰਹੀ, ਇਸ ਸਿਚੁਏਸ਼ਨ ਵਿੱਚ ਕਿ ਤੁਹਾਨੂੰ ਹੋਰ ਇਹ ਕੀ ਆਪਸ਼ਨ ਆ? ਉਹਦੇ ਵਿੱਚ ਇਹ ਆ ਕਿ ਤੁਸੀਂ ਜ਼ਿਆਦਾ ਕੈਸ਼ ਤੇ ਕੰਮ ਕਰ ਸਕਦੇ ਆ ਜਾਂ ਜੇ ਤੁਸੀਂ ਸਪਾਂਸਰ ਕਿਤੇ ਲੈਣੀ ਆ, ਸਪਾਂਸਰ ਟਰਾਈ ਕਰ ਸਕਦੇ, ਗਰੰਟੀ ਨਹੀਂ ਸਪਾਂਸਰ ਮਿਲੂਗੀ, ਕਿਉਂਕਿ ਜਿਸ ਕੰਪਨੀ 'ਚ ਤੁਸੀਂ ਆਏ ਆ, ਜੇ ਉਹ ਕੰਪਨੀ ਤੁਹਾਨੂੰ ਕੰਮ ਨਹੀਂ ਦੇ ਰਹੀ ਜਾਂ ਕੰਮ ਦਿੱਤਾ ਨਹੀਂ ਹੈਗਾ ਜਾਂ ਕੰਮ ਜਾਂ ਲਾਇਸੈਂਸ ਕੈਂਸਲ ਹੋ ਗਿਆ ਜਾਂ ਕੰਪਨੀ ਬੰਦ ਹੋ ਗਈ, ਕੁਛ ਵੀ ਹੋ ਗਿਆ ਏ ਤੋਂ ਜ਼ੈਡ, ਤੇ ਹੋਰ ਕੰਪਨੀ ਦੇ ਵਿੱਚ ਜਾ ਕੇ ਸਪਾਂਸਰ ਲੈਣੀ ਜਾਂ ਕੰਮ ਕਰਨਾ ਬਹੁਤ ਹਾਰਡ ਆ, ਬਹੁਤ ਔਖਾ ਆ। ਇਹ ਲੋਕਾਂ ਦੇ ਨਾਲ ਜਿਹੜਾ ਇੱਥੇ ਯੂਕੇ ਦੇ ਵਿੱਚ ਹੋ ਰਿਹਾ ਆ ਇਹ ਸਿਚੁਏਸ਼ਨ, ਤੇ ਇਸ ਕਰਕੇ ਹੀ ਅ, ਅਪੀਲ ਕਰਦੇ ਆ, ਜਿਹੜਾ ਵੀ ਆਉਣਾ ਆ ਇੱਕ ਸਹੀ ਤਰੀਕੇ ਨਾਲ ਸਹੀ ਰਸਤੇ ਆਵੋ। ਦੇਖੋ, ਪੈਸੇ ਤੁਸੀਂ ਇਹ ਕਰਜ਼ੇ ਚੱਕ ਕੇ ਜਾਂ ਕੁਝ ਕੋਈ ਚੀਜ਼ ਗਹਿਣੇ ਪਾ ਕੇ ਜਾਂ ਕਿੱਦਾਂ ਤੰਗ ਹੋ ਕੇ ਲੈਂਦੇ ਆ, ਸਿਰਫ ਇੱਕ ਯੂਕੇ ਦੇ ਅ, ਚੱਕਰ ਦੇ ਵਿੱਚ ਇੰਗਲੈਂਡ ਚੱਲ ਜਾਣਾ, ਜ਼ਿੰਦਗੀ ਬਣ ਜਾਣੀ, ਜ਼ਿੰਦਗੀ ਸੁਧਰ ਜਾਣੀ ਆ, ਸਾਰਾ ਕੁਝ ਸੈੱਟ ਹੋ ਜਾਣਾ ਆ, ਨਵੀਂ ਜ਼ਿੰਦਗੀ ਦੀ ਸਟਾਰਟਿੰਗ ਹੋਣੀ। ਪਰ ਜਿਹੜੇ ਇੱਥੇ ਆ ਚੁੱਕੇ ਆ, ਉਹ ਵੀ ਇਹੀ ਸੋਚ ਕੇ ਆਏ ਆ, ਕੋਈ ਟੂਰਿਸਟ ਆਪਣੇ, ਕੋਈ ਸਟੂਡੈਂਟ ਆਇਆ, ਕੋਈ ਕੇਅਰ ਹੋਮ 'ਚ ਆਇਆ, ਕੋਈ IT 'ਚ ਆਇਆ, ਕੋਈ ਕਿਸ ਤਰ੍ਹਾਂ ਵਰਕ ਪਰਮਿਟ ਤੇ ਆਇਆ, ਸੋਚ ਕੇ ਇਹੀ ਆਏ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲਾ ਕੇ। ਪਰ ਇੱਥੇ ਆ ਕੇ ਜਦੋਂ ਵੀਜ਼ੇ ਕੈਂਸਲ ਹੋਏ, ਕੰਪਨੀਆਂ ਨੇ ਕੰਮ ਨਹੀਂ ਦਿੱਤੇ ਤੇ ਮੇਲਾਂ ਆ ਗਈਆਂ ਸੱਠ ਸੱਠ ਦਿਨ ਦੀਆਂ, ਫਿਰ ਉਹ ਉਹੀ ਲੋਕ ਪਛਤਾਉਂਦੇ ਸੀਗੇ ਕਿ ਇਹਦੇ ਨਾਲੋਂ ਜਿਹੜਾ ਤੀਹ ਪੈਂਤੀ ਲੱਖ ਰੁਪਈਆ, ਪੱਚੀ ਲੱਖ ਰੁਪਈਆ ਕਰਜ਼ੇ ਚੱਕ ਕੇ ਆਏ, ਪਿੱਛੋਂ ਸਾਰਾ ਕੁਝ ਸਾਫ਼ ਕਰਕੇ ਆਏ, ਉਹਦੇ ਨਾਲੋਂ ਤਾਂ ਉੱਥੇ ਹੀ ਟਿਕੇ ਰਹਿੰਦੇ, ਕੁਛ ਕੰਮ ਖੋਲ੍ਹ ਲੈਂਦੇ, ਚੰਗਾ ਸੀ। ਇਹ ਬੇਨਤੀ ਕਰਦੇ ਆ, ਸਹੀ ਤਰੀਕੇ ਨਾਲ ਆਵੋ, ਜੋ ਪੈਸੇ ਲੱਗਦੇ ਆ ਉਹੀ ਲਾਵੋ, ਸਹੀ ਫੀਸਾਂ ਦੇ ਕੇ, ਸਿੱਧੀਆਂ ਫੀਸਾਂ ਦੇ ਕੇ, ਕਿਸੇ ਏਜੰਟਾਂ ਦੇ ਚੱਕਰਾਂ 'ਚ ਜਾਂ ਮਗਰ ਨਾ ਪਵੋ। ਬਾਕੀ ਦੇਖੋ, ਸਾਡੇ ਤੋਂ ਕਿਸੇ ਨੇ ਵੀ ਅਪਲਾਈ ਕਰਾਉਣਾ, ਹੈਲਪ ਚਾਹੀਦੀ ਹੈ ਤੇ ਸੰਪਰਕ ਕਰ ਸਕਦਾ। ਵੀਜ਼ਾ ਲੱਗਣਾ ਕਿ ਨਹੀਂ ਲੱਗਣਾ ਇਹ ਇਮੀਗ੍ਰੇਸ਼ਨ ਦੀ ਮਰਜ਼ੀ ਆ, ਅਸੀਂ ਪਰ ਇੱਕ ਸਹੀ ਰਸਤਾ ਦੱਸੀਦਾ, ਸਹੀ ਰਸਤੇ।